ਹੈਲੋ ਦੋਸਤੋ, ਮੈਂ ਨਵਜਿੰਦਰ ਸਿੰਘ learndaily ਤੇ ਤੁਹਾਡਾ ਸਵਾਗਤ ਕਰਦਾ ਹਾਂ। ਤਾਂ ਆਪਣੀ ਕੱਲ੍ਹ ਜੋ ਹੈ ਪੰਜਾਬ ਜੀਕੇ ਦੀਆਂ ਪੂਰੀਆਂ ਜਿਹੜੀਆਂ ਕਲਾਸਿਸ ਸੀ ਖਤਮ ਹੋ ਚੁੱਕੀਆਂ ਨੇ। ਆਪਾਂ ਜਿਹੜੀ ਥਿਊਰੀ ਸੀ ਕੰਪਲੀਟ ਜਿਹੜੀ ਹੈ ਉਹ ਕਰ ਚੁੱਕੇ ਹਾਂ, ਜਿੰਨੀ ਆਪਾਂ ਨੂੰ ਪੰਜਾਬ ਪੁਲਿਸ ਨਾਲ ਰਿਲੇਟਡ ਚਾਹੀਦੀ ਸੀ। ਤਾਂ ਅੱਜ ਆਪਾਂ ਜਿਹੜੀਆਂ ਕਲਾਸਿਸ ਨੇ ਉਹ ਇੰਡੀਅਨ ਜੀਕੇ ਤੇ ਸਟਾਰਟ ਕਰ ਰਹੇ ਹਾਂ, ਠੀਕ ਹੈ, ਜਿਹਦਾ ਨਾਮ ਆਪਾਂ ਜੋ ਰੱਖ ਰੱਖਿਆ ਹੈ ਉਹ ਹੈ ਆਪਣੇ ਕੋਲ ਸਿਲੈਕਸ਼ਨ ਸੀਰੀਜ਼। ਸਿਲੈਕਸ਼ਨ ਸੀਰੀਜ਼ ਮਤਲਬ ਕਿ ਇਹਦੇ ਰਿਲੇਟਡ ਜਿਹੜੀਆਂ ਇਸ ਤਰੀਕੇ ਨਾਲ ਆਪਣੀਆਂ ਰੋਜ਼ਾਨਾ ਕਲਾਸਿਸ ਚੱਲਣਗੀਆਂ ਔਰ ਕਲਾਸਾਂ ਜਿਹੜੀਆਂ ਹੋਣਗੀਆਂ ਉਹ ਥਰੂ ਥਿਊਰੀ ਬੇਸ ਜਿਹੜੀਆਂ ਉਹ ਰਹਿਣਗੀਆਂ। ਆਪਾਂ ਐਮਸੀਕਿਊ ਕਲਾਸਿਸ ਨਹੀਂ, ਇਹਦੇ ਵਿੱਚ ਥਿਊਰੀ ਕਲਾਸ ਆਪਾਂ ਕਰ ਰਹੇ ਹਾਂ, ਮਤਲਬ ਕਿ ਪੂਰੀ ਥਿਊਰੀ ਜਿਹੜੀ ਹੈਗੀ ਉਸ ਨੂੰ ਕੰਪਲੀਟ ਕਰਾਂਗੇ ਕਲਾਸਿਸ ਦੇ ਵਾਈਜ਼, ਨੰਬਰ ਵਾਈਜ਼ ਚੱਲਦੇ ਹੋਏ, ਠੀਕ ਹੈ। ਤਾਂ ਇੰਡੀਅਨ ਜੀਕੇ ਆਪਾਂ ਇਹਦੇ ਵਿੱਚ ਪੂਰੀ ਕੰਪਲੀਟ ਕਰਾਂਗੇ। ਇੰਡੀਅਨ ਜੀਕੇ ਨੂੰ ਕੰਪਲੀਟ ਕਰਦੇ ਹੀ ਆਪਣੇ ਨਾਲ ਜਦੋਂ ਇੰਡੀਅਨ ਜੀਕੇ ਤੋਂ ਬਾਅਦ ਜਿਹੜੀ ਆਪਣੀ ਪੋਲਿਟੀ ਸ਼ੁਰੂ ਹੋਏਗੀ, ਫਿਰ ਆਪਾਂ ਪੋਲਿਟੀ ਦੀਆਂ ਕਲਾਸਾਂ ਜਿਹੜੀਆਂ ਨੇ ਉਸ ਨੂੰ ਕੰਪਲੀਟ ਕਰਾਂਗੇ, ਠੀਕ ਹੈ। ਤਾਂ ਕਲਾਸ ਦੇ ਨਾਲ ਬਣੇ ਰਹਿਣਾ, ਜੁੜੇ ਰਹਿਣਾ। ਅਗਰ ਤੁਸੀਂ ਹਜੇ ਤੱਕ subscribe ਨਹੀਂ ਕਰ ਰੱਖਿਆ ਤਾਂ ਚੈਨਲ ਨੂੰ subscribe ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ। ਤਾਂ ਕਰਦੇ ਹਾਂ ਅੱਜ ਦੀ ਕਲਾਸ ਦੀ ਸ਼ੁਰੂਆਤ, ਜਿਸ ਦੇ ਵਿੱਚ ਆਪਾਂ ਅੱਜ ਸਟਾਰਟ ਕਰਨ ਜਾ ਰਹੇ ਹਾਂ ਆਪਣੀ ਥਿਊਰੀ ਕਲਾਸ ਕਾਸਤੀ ਮਾਡਰਨ ਹਿਸਟਰੀ, ਠੀਕ ਹੈ। ਤਾਂ ਮਾਡਰਨ ਹਿਸਟਰੀ ਜੋ ਆਪਾਂ ਇੰਡੀਆ ਦੇ ਵਿੱਚ ਜਿਹੜੀ ਹੈ ਆਪਣੀ ਇੰਡੀਆ ਦੀ ਉਹ ਸ਼ੁਰੂ ਕਰਨ ਜਾ ਰਹੇ ਹਾਂ, ਕਿਉਂਕਿ ਆਪਣੇ ਪੰਜਾਬ ਪੁਲਿਸ ਨਾਲ ਰਿਲੇਟਡ ਜਿਹੜੀ ਮੇਨ ਜਿਹੜਾ ਹੈ ਉਹ ਫੋਕਸ ਰੱਖਿਆ ਗਿਆ ਉਹ ਮਾਡਰਨ ਹਿਸਟਰੀ 'ਤੇ ਰੱਖਿਆ ਗਿਆ, ਮਤਲਬ ਕਿ ਉਹਦੇ ਸਿਲੇਬਸ ਦੇ ਵਿੱਚ ਜਿਹੜੀ ਆਪਾਂ ਨੂੰ ਮੈਂਸ਼ਨ ਕੀਤੀ ਗਈ ਹੈ ਉਹ ਆਪਣੇ ਕੋਲ ਮਾਡਰਨ ਹਿਸਟਰੀ ਹੀ ਹੈ, ਠੀਕ ਹੈ। ਤਾਂ ਮਾਡਰਨ ਹਿਸਟਰੀ ਜਿਹੜੀ ਸ਼ੁਰੂ ਹੁੰਦੀ ਹੈ ਉਹ ਆਪਣੇ ਕੋਲ ਹੁੰਦੀ ਹੈ ਜੀ ਇੱਥੋਂ, ਠੀਕ ਹੈ। ਤਾਂ ਮਾਡਰਨ ਹਿਸਟਰੀ ਆਪਣੀ ਕਦੋਂ ਸ਼ੁਰੂ ਹੁੰਦੀ ਹੈ? ਮਾਡਰਨ ਹਿਸਟਰੀ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਅੰਗਰੇਜ਼ ਜਿਹੜੇ ਹੁੰਦੇ ਨੇ ਉਹ ਇੰਡੀਆ ਦੇ ਵਿੱਚ ਐਂਟਰ ਕਰਦੇ ਨੇ, ਭਾਰਤ ਦੇ ਵਿੱਚ ਐਂਟਰ ਕਰਦੇ ਨੇ, ਤਾਂ ਉਸ ਸਮੇਂ ਤੋਂ ਜਿਹੜੀ ਹੈ ਆਪਣੇ ਕੋਲ ਮਾਡਰਨ ਹਿਸਟਰੀ ਜਿਹੜੀ ਹੈ ਉਸਨੂੰ ਉਸ ਸਮੇਂ ਤੋਂ ਉਸਦੀ ਸ਼ੁਰੂਆਤ ਮੰਨੀ ਗਈ ਹੈ। ਤਾਂ ਅਗਰ ਗੱਲ ਕਰੀਏ ਆਪਾਂ ਫਾਦਰ ਆਫ ਹਿਸਟਰੀ, ਠੀਕ ਹੈ, ਫਾਦਰ ਆਫ ਹਿਸਟਰੀ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਫਾਦਰ ਆਫ ਹਿਸਟਰੀ ਦਾ ਨਾਮ ਹੈ ਜੀ ਡਾਟਰ, ਠੀਕ ਹੈ, ਹੀਰੋਡੋਟਸ, ਠੀਕ ਹੈ, ਹੀਰੋਡੋਟਸ। ਤਾਂ ਹੀਰੋਡੋਟਸ ਜੋ ਹੈ ਇਹ ਫਾਦਰ ਆਫ ਹਿਸਟਰੀ ਵਜੋਂ ਇਸ ਨੂੰ ਆਪਾਂ ਜਾਣਦੇ ਹਾਂ। ਤਾਂ ਆਪਣੀ ਅੱਜ ਦੀ ਕਲਾਸ ਜੋ ਹੈ ਇੱਥੋਂ ਸਟਾਰਟ ਹੁੰਦੀ ਹੈ, ਜਿਸ ਦਾ ਆਪਣੇ ਕੋਲ ਪਹਿਲਾ ਟੌਪਿਕ ਹੈ ਸਤਾਰਾਂ ਸੌ ਸਤਵੰਜਾ ਦੀ ਬੈਟਲ ਆਫ ਪਲਾਸੀ, ਠੀਕ ਹੈ, ਜਿਹੜੀ ਕਿੱਥੇ ਲੜੀ ਗਈ ਸੀ? ਬੰਗਾਲ ਦੇ ਵਿੱਚ। ਤਾਂ ਆਪਾਂ ਕਿਹਾ ਨਾ ਕਿ ਆਪਣੀ ਮਾਡਰਨ ਹਿਸਟਰੀ ਜਿਹੜੀ ਹੈ ਉਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਆਪਣੀ ਜਦੋਂ ਅੰਗਰੇਜ਼ ਜਿਹੜੇ ਨੇ ਉਹ ਭਾਰਤ ਦੇ ਵਿੱਚ ਐਂਟਰ ਕਰਦੇ ਨੇ। ਤਾਂ ਅੰਗਰੇਜ਼ ਜਿਹੜੇ ਐਂਟਰ ਕਿੱਥੋਂ ਦੀ ਕਰਦੇ ਨੇ? ਬੰਗਾਲ ਥਾਣੀ, ਕਿਉਂਕਿ ਜਿਹੜਾ ਪਹਿਲਾ ਕਬਜ਼ਾ ਹੁੰਦਾ ਉਹਨਾਂ ਦਾ ਕਿੱਥੇ ਕਰਦੇ ਨੇ? ਉਹ ਬੰਗਾਲ 'ਤੇ ਆ ਕੇ ਹੀ ਕਰਦੇ ਨੇ ਔਰ ਬਾਅਦ ਦੇ ਵਿੱਚ ਪੂਰੇ ਭਾਰਤ ਨੂੰ ਆਪਣੀ ਕਬਜ਼ੇ ਦੇ ਵਿੱਚ ਲੈ ਲੈਂਦੇ ਨੇ, ਠੀਕ ਹੈ। ਤਾਂ ਫਸਟ ਹੈ ਆਪਣੇ ਕੋਲ ਸਤਾਰਾਂ ਸੌ ਸਤਵੰਜਾ ਦੀ ਬੈਟਲ, ਬੈਟਲ ਆਫ ਪਲਾਸੀ, ਜਿਹੜੀ ਕਿਹਦੇ ਵਿੱਚ ਹੁੰਦੀ ਹੈ? ਸਿਰਾਜੁੱਦੌਲਾ ਅਤੇ ਰੋਬਰਟ ਕਲਾਈਵ, ਜਿਹੜਾ ਕਿ ਅੰਗਰੇਜ਼ਾਂ ਦਾ ਜਿਹੜਾ ਸੀਗਾ ਸੈਨਾ ਦਾ ਜਿਹੜਾ ਸੀਗਾ ਕਮਾਂਡਰ ਸੀਗਾ, ਠੀਕ ਹੈ, ਉਸ ਸਮੇਂ 'ਤੇ, ਠੀਕ ਹੈ। ਤਾਂ ਇੱਧਰੋਂ ਸੀਗਾ ਜੀ ਆਪਣੇ ਕੋਲ ਨਵਾਬ ਆਫ ਬੰਗਾਲ ਕੌਣ? ਸਿਰਾਜੁੱਦੌਲਾ। ਤੇ ਇਹਨਾਂ ਦੋਨਾਂ ਦੇ ਵਿੱਚ ਜਿਹੜੀ ਹੁੰਦੀ ਹੈ ਇਹ ਲੜਾਈ ਹੁੰਦੀ ਹੈ ਬੈਟਲ ਆਫ ਪਲਾਸੀ, ਜਿਹੜੀ ਬੈਟਲ ਇਹ ਹੁੰਦੀ ਹੈ। ਤਾਂ ਇਸ ਲੜਾਈ ਦੇ ਵਿੱਚ ਜਿਹੜੇ ਹੁੰਦੇ ਨੇ ਅੰਗਰੇਜ਼ ਜਿਹੜੇ ਹੁੰਦੇ ਨੇ ਉਹ ਜਿੱਤ ਹਾਸਲ ਕਰਦੇ ਨੇ। ਤਾਂ ਅੰਗਰੇਜ਼ ਜਿੱਤਣ ਤੋਂ ਬਾਅਦ ਕੀ ਕਰਦੇ ਨੇ? ਬੰਗਾਲ ਦਾ ਜਿਹੜਾ ਹੁੰਦਾ ਹੈ ਨਵਾਬ ਜਿਹੜਾ ਹੁੰਦਾ ਉਹ ਕਿਸ ਨੂੰ ਬਣਾ ਦਿੰਦੇ ਨੇ? ਉਹ ਮੀਰ ਕਾਸਿਮ ਨੂੰ ਬਣਾ ਦਿੰਦੇ ਨੇ, ਠੀਕ ਹੈ। ਮੀਰ ਕਾਸਿਮ ਨੂੰ ਜਿਹੜਾ ਹੁੰਦਾ ਉਹ ਬੰਗਾਲ ਦਾ ਨਵਾਬ ਬਣਾ ਦਿੰਦੇ ਨੇ। ਬਟ ਜਿਹੜਾ ਮੀਰ ਕਾਸਿਮ ਹੁੰਦਾ ਉਹ ਇਹਨਾਂ ਦੇ ਅਕੋਰਡਿੰਗ ਜ਼ਿਆਦਾਤਰ ਕੰਮ ਜਿਹੜਾ ਹੁੰਦਾ ਉਹ ਨਾ ਕਰਨ ਦੇ ਕਾਰਨ, ਠੀਕ ਹੈ, ਸੌਰੀ ਮੀਰ ਜਾਫਰ ਨੂੰ ਬਣਾਉਂਦੇ ਨੇ, ਸੌਰੀ, ਠੀਕ ਹੈ, ਇੱਥੇ ਥੋੜ੍ਹੀ ਗਲਤੀ ਹੋਈ, ਮੀਰ ਜਾਫਰ ਨੂੰ ਬਣਾਉਂਦੇ ਨੇ ਪਹਿਲਾਂ, ਠੀਕ ਹੈ। ਪਹਿਲਾਂ ਜਿਹੜੇ ਅੰਗਰੇਜ਼ ਹੁੰਦੇ ਆ, ਬੰਗਾਲ ਨੂੰ ਇੱਕ ਵਾਰ ਜਿੱਤਣ ਤੋਂ ਬਾਅਦ ਬੈਟਲ ਆਫ ਪਲਾਸੀ ਦੇ ਵਿੱਚ, ਤਾਂ ਮੀਰ ਜਿਹੜਾ ਹੁੰਦਾ, ਮੀਰ ਜਾਫਰ ਨੂੰ ਜਿਹੜਾ ਹੁੰਦਾ ਉੱਥੋਂ ਦਾ ਨਵਾਬ ਬਣਾਉਂਦੇ ਨੇ, ਠੀਕ ਹੈ। ਮੀਰ ਜਾਫਰ ਨੂੰ ਜਦੋਂ ਉੱਥੋਂ ਦਾ ਨਵਾਬ ਬਣਾਉਂਦੇ ਨੇ, ਬਟ ਉਹ ਜਿਹੜਾ ਹੁੰਦਾ ਇਹਨਾਂ ਦੇ ਅਕੋਰਡਿੰਗ ਜ਼ਿਆਦਾਤਰ ਕੰਮ ਜਿਹੜਾ ਹੁੰਦਾ ਉਹ ਨਹੀਂ ਕਰਦਾ, ਠੀਕ ਹੈ। ਤਾਂ ਫਿਰ ਕੀ ਹੁੰਦਾ, ਅੰਗਰੇਜ਼ਾਂ ਦੁਆਰਾ ਮੀਰ ਜਾਫਰ ਨੂੰ ਹਟਾ ਕੇ ਫਿਰ ਮੀਰ ਕਾਸਿਮ ਨੂੰ ਬਿਠਾਇਆ ਜਾਂਦਾ ਹੈ, ਠੀਕ ਹੈ। ਫਿਰ ਮੀਰ ਕਾਸਿਮ ਨੂੰ ਜਿਹੜਾ ਹੁੰਦਾ ਅੰਗਰੇਜ਼ਾਂ ਦੁਆਰਾ ਜਿਹੜਾ ਹੁੰਦਾ ਬੰਗਾਲ ਦਾ ਨਵਾਬ ਬਣਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਜੀ? ਉਸ ਤੋਂ ਬਾਅਦ ਇਸ ਤਰੀਕੇ ਨਾਲ ਚੱਲਦੇ ਹੋਏ ਜਿਵੇਂ ਜਿਹੜੀ ਇਹਨਾਂ ਦੀ ਕੰਮ ਹੁੰਦਾ ਚੱਲਦਾ ਹੁੰਦਾ, ਬਟ ਜਿਹੜਾ ਇਹਨਾਂ ਨੂੰ ਚਾਹੀਦਾ ਹੁੰਦਾ ਪੂਰੇ ਦਾ ਪੂਰਾ ਜਿਹੜਾ ਹੁੰਦਾ ਕਬਜ਼ਾ ਆਪਣਾ ਕੰਪਲੀਟਲੀ ਤਰੀਕੇ ਨਾਲ ਕਰਨਾ ਹੁੰਦਾ, ਕਿਉਂਕਿ ਇਹਨਾਂ ਨੇ ਆਪਦੇ ਜਿਹੜੇ ਹਿਸਾਬ ਨਾਲ ਆਏ ਹੁੰਦੇ ਨੇ ਭਾਰਤ 'ਤੇ ਕਬਜ਼ਾ ਕਰਨ ਲਈ, ਤਾਂ ਹੌਲੀ ਹੌਲੀ ਅੱਗੇ ਵੱਧਦੇ ਜਾਂਦੇ ਨੇ। ਤਾਂ ਉਸ ਤੋਂ ਬਾਅਦ ਜਦੋਂ ਅੱਗੇ ਵੱਧਦੇ ਨੇ ਤਾਂ ਕੀ ਹੁੰਦੀ ਹੈ? ਸਤਾਰਾਂ ਸੌ ਚੌਂਹਠ ਦੇ ਵਿੱਚ ਬੈਟਲ ਆਫ ਬਕਸਰ ਹੁੰਦੀ ਹੈ, ਠੀਕ ਹੈ। ਬੈਟਲ ਆਫ ਬਕਸਰ ਦੇ ਵਿੱਚ ਕੀ ਹੁੰਦਾ ਹੈ? ਬੈਟਲ ਆਫ ਬਕਸਰ ਜਿਹੜੀ ਹੁੰਦੀ ਹੈ, ਸਿਰਾਜੁੱਦੌਲਾ ਨਵਾਬ ਆਫ ਅਵਾ, ਠੀਕ ਹੈ, ਨਵਾਬ ਆਫ ਅਵਾ ਜਿਹੜਾ ਕਿ ਉਸ ਸਮੇਂ ਤੇ ਬੰਗਾਲ ਦਾ ਨਵਾਬ ਸੀ, ਠੀਕ ਹੈ। ਤਾਂ ਆਪਣੇ ਕੋਲ ਆ ਜਾਂਦਾ ਜੀ ਮੁਗਲ ਐਮਪਾਇਰ ਹੁੰਦਾ ਇਹਨਾਂ ਦੇ ਨਾਲ ਸ਼ਾਹ ਆਲਮ ਟੂ, ਠੀਕ ਹੈ। ਤੇ ਇਹਨਾਂ ਸਭ ਨੇ ਮਿਲ ਕੇ ਜਿਹੜਾ ਸੀਗਾ ਕਿਹਦੇ ਨਾਲ ਇਹ ਵਾਰ ਕੀਤੀ ਸੀ, ਕਿਹਦੇ ਨਾਲ ਬੈਟਲ ਕੀਤੀ ਸੀ ਉਸ ਸਮੇਂ ਤੇ ਵੀ ਕੌਣ ਸੀਗਾ? Robert Clive. But Robert Clive ਉਸ ਸਮੇਂ ਤੇ ਇਹ ਯੁੱਧ ਲੜਨ ਨਹੀਂ ਆਇਆ ਸੀ। ਰੋਬਰਟ ਕਲਾਈਵ ਜਿਹੜਾ ਸੀਗਾ ਉਹਨਾਂ ਦਾ ਉਸ ਸਮੇਂ ਤੇ ਜਿਹੜਾ ਸੀਗਾ ਉਹ ਹੈੱਡ ਸੀਗਾ, ਬਟ ਜਿਹੜੀ ਇਹਨਾਂ ਦੀ ਸੈਨਾ ਦੀ ਅਗਵਾਈ ਸੀ ਉਹ ਕੌਣ ਕਰ ਰਿਹਾ ਸੀ? ਉਹ ਕਰ ਰਿਹਾ ਸੀ ਹੈਕਟਰ ਮਨਰੋ, ਠੀਕ ਹੈ। ਇਹਨਾਂ ਦੀ ਸੈਨਾ, ਅੰਗਰੇਜ਼ਾਂ ਦੀ ਸੈਨਾ ਦੀ ਅਗਵਾਈ ਕੀਤੀ ਜਾ ਰਹੀ ਸੀਗੀ ਹੈ ਹੈਕਟਰ ਮਨਰੋ ਦੁਆਰਾ। ਅਤੇ ਇਸ ਜਿਹੜੀ ਬੈਟਲ ਨੂੰ ਵੀ ਕੌਣ ਹੁੰਦੇ ਨੇ? ਅੰਗਰੇਜ਼ ਜਿਹੜੇ ਹੁੰਦੇ ਨੇ ਉਹ ਜਿੱਤਦੇ ਹਨ ਅਤੇ ਬੰਗਾਲ 'ਤੇ ਆਪਣਾ ਪੂਰੀ ਤਰੀਕੇ ਦੇ ਨਾਲ ਕਬਜ਼ਾ ਕਰ ਲੈਂਦੇ ਹਨ। ਮਤਲਬ ਕਿ ਬੈਟਲ ਆਫ ਬਕਸਰ ਤੋਂ ਬਾਅਦ ਜਿਹੜਾ ਅੰਗਰੇਜ਼ਾਂ ਨੇ ਸੀ ਬੰਗਾਲ ਦੇ ਉੱਪਰ ਪੂਰਾ ਕਬਜ਼ਾ ਜਿਹੜਾ ਸੀਗਾ ਉਹ ਆਪਣਾ ਬਣਾ ਲਿਆ ਸੀ, ਪੂਰਾ ਕਬਜ਼ਾ। ਬੈਟਲ ਆਫ ਬਕਸਰ ਤੋਂ ਬਾਅਦ ਜਦੋਂ ਜਿਹੜੇ ਹੁੰਦੇ ਨੇ ਅੰਗਰੇਜ਼ ਪੂਰੀ ਤਰੀਕੇ ਨਾਲ ਆਪਦਾ ਕਬਜ਼ਾ ਜਿਹੜਾ ਹੈਗਾ ਬੰਗਾਲ 'ਤੇ ਕਰ ਲੈਂਦੇ ਨੇ, ਤਾਂ ਉਸ ਤੋਂ ਬਾਅਦ ਉਹ ਆਪਣਾ ਸ਼ਾਸਨ ਜਿਹੜਾ ਹੁੰਦਾ ਬੰਗਾਲ ਦੇ ਵਿੱਚ ਸ਼ੁਰੂ ਕਰਦੇ ਹਨ। ਤਾਂ ਉਸੇ ਤਰੀਕੇ ਨਾਲ ਆਪਣੇ ਕੋਲ first governor, first governor general of India, first governor general of Bengal, ਤਾਂ ਇਹ ਸਾਰੇ ਆਪਣੇ ਕੋਲ ਇੱਥੇ ਸੀਰੀਜ਼ ਵਾਈਜ਼ ਦਿੱਤੇ ਹੋਏ ਨੇ। ਜਿਵੇਂ ਕਿ ਆਪਣੇ ਕੋਲ ਫਸਟ ਗਵਰਨਰ ਆਫ ਬੰਗਾਲ ਜਿਹੜਾ ਬਣਦਾ ਉਹ ਰੋਬਰਟ ਕਲਾਈਵ ਹੁੰਦਾ, ਕਿਉਂਕਿ ਇਹੀ ਸ਼ੁਰੂ ਤੋਂ ਇੰਡੀਆ ਦੇ ਵਿੱਚ ਪਹਿਲਾਂ ਆਇਆ ਸੀ ਔਰ ਇਸੇ ਦੁਆਰਾ ਹੀ ਜਿਹੜੀਆਂ ਉਹ ਲੜਾਈਆਂ ਲੜੀਆਂ ਗਈਆਂ ਔਰ ਬੰਗਾਲ ਨੂੰ ਜਿੱਤਿਆ ਗਿਆ। ਤਾਂ ਫਸਟ ਗਵਰਨਰ ਆਫ ਬੰਗਾਲ ਵੀ ਕਿਹਨੂੰ ਬਣਾਇਆ ਜਾਂਦਾ? ਰੋਬਰਟ ਕਲਾਈਵ ਨੂੰ। ਉਸ ਤੋਂ ਬਾਅਦ ਬਣਦਾ ਜੀ first governor general of Bengal, ਠੀਕ ਹੈ। First governor general of Bengal ਬਣਦਾ ਵਾਰਨ ਹਾਸਟਿੰਗ। ਫਿਰ ਆਪਣੇ ਕੋਲ ਆਉਂਦਾ first governor general of India, ਕਿਉਂਕਿ ਜਿਹੜਾ ਹੁੰਦਾ ਅਠਾਰਾਂ ਸੌ ਤੇਤੀ ਤੋਂ ਬਾਅਦ, ਪਹਿਲਾਂ ਇਸ ਤੋਂ ਪਹਿਲਾਂ ਬੰਗਾਲ ਦੇ ਉੱਪਰ ਜਿਹੜਾ ਸੀ ਉਹਨਾਂ ਦਾ ਰਾਜ ਸੀਗਾ, ਬਟ ਅਠਾਰਾਂ ਸੌ ਤੇਤੀ ਤੋਂ ਬਾਅਦ ਇਹ ਪੂਰੀ ਇੰਡੀਆ ਦੇ ਵਿੱਚ ਆਪਣਾ ਰਾਜ ਫੈਲਾਉਣ ਲੱਗਦੇ ਨੇ ਔਰ ਆਪਣਾ ਜਿਹੜਾ ਗਵਰਨਰ ਜਨਰਲ ਆਫ ਬੰਗਾਲ ਸੀ ਉਸ ਦਾ ਵੀ ਨਾਮ ਬਦਲ ਕੇ ਕੀ ਕਰ ਦਿੰਦੇ ਨੇ? ਗਵਰਨਰ ਜਨਰਲ ਆਫ ਇੰਡੀਆ ਕਰ ਦਿੰਦੇ ਨੇ। ਤਾਂ first governor general of India ਕੌਣ ਬਣਿਆ ਸੀ? ਵਿਲੀਅਮ ਬੈਂਟਿਕ। ਤਾਂ first governor general of India ਬਣਿਆ ਵਿਲੀਅਮ ਬੈਂਟਿਕ। ਉਸ ਤੋਂ ਬਾਅਦ ਫਸਟ ਜਿਹੜੀ ਇਹਨਾਂ ਦੀ ਗਵਰਨਰ ਜਨਰਲ ਦੀ ਪੋਸਟ ਹੁੰਦੀ ਹੈ ਉਸ ਨੂੰ ਨਾਮ ਚੇਂਜ ਕਰਕੇ ਕੀ ਰੱਖ ਦਿੰਦੇ ਨੇ? ਵਾਇਸਰੋਏ। ਤਾਂ ਫਸਟ ਵਾਇਸਰੋਏ ਆਫ ਇੰਡੀਆ ਕੌਣ ਬਣਿਆ ਸੀ? ਲਾਰਡ ਕੈਨਿੰਗ ਬਣਿਆ ਸੀ। Then last governor general of India ਕੌਣ ਬਣਿਆ ਸੀ? ਮਾਊਂਟ ਬੈਟਨ ਬਣਿਆ ਸੀਗਾ। ਔਰ first and last Indian governor general ਕੌਣ ਬਣਿਆ ਸੀ? ਮਤਲਬ ਕਿ ਪਹਿਲਾਂ ਜਿਹੜੇ ਵੀ ਇਹ ਨਾਮ ਪੜ੍ਹੇ ਆਪਾਂ ਸਾਰੇ ਦੇ ਸਾਰੇ ਇਹ ਗੋਰੇ ਸੀ, ਠੀਕ ਹੈ। ਉਹਨਾਂ ਦੀ ਉਹ ਜਿਹੜੀ ਕੰਪਨੀ ਉਹਨਾਂ ਨੇ ਆ ਕੇ ਉੱਥੇ ਆਪਣੀ ਬਣਾਈ, ਠੀਕ ਹੈ, ਤਾਂ ਉਸਦੇ ਜਿਹੜੇ ਵੀ ਇਹ ਗਵਰਨਰ ਜਾਂ ਗਵਰਨਰ ਜਨਰਲਸ ਬਣੇ, ਇਹ ਸਾਰੇ ਅੰਗਰੇਜ਼ ਸੀ। ਬਟ ਇੱਕੋ ਇੱਕ ਜਿਹੜਾ ਸੀਗਾ ਆਪਣੇ ਕੋਲ ਇੰਡੀਆ ਦਾ ਸੀਗਾ ਇੱਕ ਬੰਦਾ, ਜਿਹੜਾ ਕੀ ਸੀਗਾ ਇਹਨਾਂ ਦਾ ਗਵਰਨਰ ਜਨਰਲ ਬਣਿਆ ਸੀ। First and last Indian governor general ਕੌਣ ਸੀ? ਸੀ ਰਾਜਾ ਗੋਪਾਲਚਾਰੀ ਜੀ ਜਿਹੜੇ ਸੀਗੇ ਉਹ ਫਸਟ ਇੰਡੀਅਨ ਸਨ, ਫਸਟ ਐਂਡ ਲਾਸਟ ਹੀ ਮੰਨ ਲਓ, ਠੀਕ ਹੈ, ਕਿਉਂਕਿ ਉਸ ਤੋਂ ਬਾਅਦ ਕੋਈ ਨਹੀਂ ਬਣਿਆ, ਉਹ ਪਹਿਲੇ ਹੀ ਸਨ ਔਰ ਉਹਨਾਂ ਤੋਂ ਬਾਅਦ ਕੋਈ ਨਹੀਂ ਬਣਿਆ। ਤਾਂ first and last governor general of India, ਠੀਕ ਹੈ, ਕੌਣ ਬਣੇ ਸੀਗੇ ਆਪਣੇ ਕੋਲੇ ਜਿਹੜੇ ਕਿ ਇੰਡੀਆ ਤੋਂ ਸੀਗੇ? ਸੀ ਰਾਜਾ ਗੋਪਾਲਚਾਰੀ। ਨੈਕਸਟ ਆਪਾਂ ਗੱਲ ਕਰੀਏ ਕਿ ਵਾਇਸਰੋਏ ਦੀ ਪੋਸਟ ਜਿਹੜੀ ਸ਼ੁਰੂ ਹੋਈ ਸੀ, ਤਾਂ ਵਾਇਸਰੋਏ ਜਿਹੜੇ ਸੀਗੇ ਨੇ ਆਪਣੇ ਕੋਲ ਕਿਵੇਂ ਕਿਵੇਂ ਸੀਗੇ ਔਰ ਕਿਸ ਤਰੀਕੇ ਦੇ ਨਾਲ ਸੀਗੇ। ਤਾਂ ਇਹ ਆਪਣੇ ਕੋਲ ਅਗਰ ਆਪਾਂ ਦੇਖੀਏ ਤਾਂ ਲਾਰਡ ਕੈਨਿੰਗ, ਤਾਂ ਲਾਰਡ ਕੈਨਿੰਗ ਜੋ ਹੈ ਆਪਣੇ ਕੋਲ ਫਸਟਲੀ ਆਉਂਦਾ ਹੈ ਲਾਰਡ ਕੈਨਿੰਗ। ਤਾਂ ਲਾਰਡ ਕੈਨਿੰਗ ਜੋ ਹੈ ਇਹ ਆਪਣੇ ਕੋਲ ਆਉਂਦਾ ਜੀ ਅਠਾਰਾਂ ਸੌ ਸਤਵੰਜਾ ਅਠਾਰਾਂ ਸੌ ਛਪੰਜਾ ਦੇ ਵਿੱਚ, ਠੀਕ ਹੈ। ਅਠਾਰਾਂ ਸੌ ਛਪੰਜਾ ਦੇ ਵਿੱਚ ਜਦੋਂ ਲਾਰਡ ਕੈਨਿੰਗ ਜਿਹੜਾ ਹੈ ਵਾਇਸਰੋਏ ਬਣਦਾ ਤਾਂ ਇਹ ਰਹਿੰਦਾ ਹੈ ਆਪਣੇ ਕੋਲ ਅਠਾਰਾਂ ਸੌ ਬਾਹਠ ਤੱਕ। ਤਾਂ ਸੈਕਿੰਡ ਜੋ ਹੈ ਆਪਣੇ ਕੋਲ ਲਾਰਡ ਲਾਰੈਂਸ ਜਿਹੜਾ ਅਠਾਰਾਂ ਸੌ ਚੌਂਹਠ ਤੋਂ ਬਾਅਦ ਦੇ ਰੱਖਿਆ, ਬਟ ਇਹ ਅਠਾਰਾਂ ਸੌ ਚੌਂਹਠ ਤੋਂ ਬਾਅਦ ਸੈਕਿੰਡ ਇਹ ਨਹੀਂਗਾ, ਕਿਉਂਕਿ ਜਿਹੜਾ ਹੈ ਆਪਣੇ ਕੋਲ ਅਠਾਰਾਂ ਸੌ ਛਪੰਜਾ ਤੋਂ ਬਾਅਦ ਅਠਾਰਾਂ ਸੌ ਬਾਹਠ ਤੱਕ ਆਪਣੇ ਕੋਲੇ ਲਾਰਡ ਕੈਨਿੰਗ ਆਉਂਦਾ ਹੈ ਔਰ ਉਸ ਤੋਂ ਬਾਅਦ ਬਾਹਠ ਤੋਂ ਲੈ ਕੇ ਚੌਂਹਠ ਤੱਕ ਜਾਂ ਤਰੇਹਠ ਤੱਕ ਮੰਨੀਏ ਤਾਂ ਉਹ ਆਪਣੇ ਕੋਲ ਆਉਂਦਾ ਹੈ ਜੀ ਲਾਰਡ ਐਲ ਐਲਗਿਨ, ਠੀਕ ਹੈ, ਲਾਰਡ ਐਲਗਿਨ ਵਨ। ਤਾਂ ਲਾਰਡ ਐਲਗਿਨ ਵਨ ਜਿਹੜਾ ਹੁੰਦਾ ਹੈ ਉਹ ਅਠਾਰਾਂ ਸੌ ਬਾਹਠ ਤੋਂ ਲੈ ਕੇ ਅਠਾਰਾਂ ਸੌ ਤਰੇਹਠ ਤੱਕ ਹੁੰਦਾ ਹੈ, ਠੀਕ ਹੈ, ਮਤਲਬ ਕਿ ਯਾਨੀ ਚੌਂਹਠ ਤੱਕ ਹੁੰਦਾ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੁੰਦਾ ਹੈ ਅਠਾਰਾਂ ਸੌ ਚੌਂਹਠ ਤੋਂ ਲੈ ਕੇ ਅਠਾਰਾਂ ਸੌ ਉਣਹੱਤਰ ਤੱਕ ਜੋ ਹੈ ਉਹ ਲਾਰਡ ਲਾਰੈਂਸ ਆਉਂਦਾ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਅਠਾਰਾਂ ਸੌ ਉਣਹੱਤਰ ਤੋਂ ਲੈ ਕੇ ਅਠਾਰਾਂ ਸੌ ਬਹੱਤਰ ਤੱਕ ਆਪਣੇ ਕੋਲ ਲਾਰਡ ਮਾਇਓ ਮਿਲਦਾ ਹੈ, ਠੀਕ ਹੈ। ਉਸ ਤੋਂ ਬਾਅਦ ਇੱਥੇ ਫਿਰ ਆਪਣੇ ਕੋਲ ਇੱਕ ਡੇਟ ਮਿਸ ਹੈ ਬਹੱਤਰ ਤੋਂ ਲੈ ਕੇ ਛਿਹੱਤਰ ਤੱਕ। ਤਾਂ ਬਹੱਤਰ ਤੋਂ ਲੈ ਕੇ ਛਿਹੱਤਰ ਤੱਕ ਜਿਹੜੀ ਡੇਟ ਮਿਸ ਹੈ ਉਹ ਆਪਣੇ ਕੋਲ ਹੈਗਾ ਜੀ ਲਾਰਡ ਨਾਰਥ ਬਰੋਕ, ਠੀਕ ਹੈ। ਲਾਰਡ ਨਾਰਥ ਬਰੋਕ ਜਿਹੜਾ ਹੈਗਾ ਉਹ ਇਸ ਜਗ੍ਹਾ ਤੇ ਹੁੰਦਾ ਹੈ। ਉਸ ਤੋਂ ਬਾਅਦ ਹੈ ਆਪਣੇ ਕੋਲ ਅਠਾਰਾਂ ਸੌ ਛਿਹੱਤਰ ਤੋਂ ਲੈ ਕੇ ਅਠਾਰਾਂ ਸੌ ਅੱਸੀ ਤੱਕ ਆਪਣੇ ਕੋਲ ਲਾਰਡ ਲੇਟਨ ਆਉਂਦਾ ਹੈ। ਉਸੇ ਤਰੀਕੇ ਨਾਲ ਅਠਾਰਾਂ ਸੌ ਅੱਸੀ ਤੋਂ ਲੈ ਕੇ ਅਠਾਰਾਂ ਸੌ ਚੁਰਾਸੀ ਤੱਕ ਆਪਣੇ ਕੋਲ ਲਾਰਡ ਰਿਪਨ ਹੈ। ਫਿਰ ਚੁਰਾਸੀ ਤੋਂ ਅਠਾਸੀ ਤੱਕ ਆਪਣੇ ਕੋਲ ਲਾਰਡ ਡਫਰਿਨ ਹੈ। ਫਿਰ ਅਠਾਸੀ ਤੋਂ ਚੁਰਾਨਵੇਂ ਤੱਕ ਆਪਣੇ ਕੋਲ ਲਾਰਡ ਲੈਂਸਡਾਊਨ ਹੈ, ਠੀਕ ਹੈ। ਫਿਰ ਆਪਣੇ ਕੋਲ ਨੜਿਨਵੇਂ ਤੋਂ ਲੈ ਕੇ ਉੱਨੀ ਸੌ ਪੰਜ ਤੱਕ ਆਪਣੇ ਕੋਲ ਲਾਰਡ ਕਰਜ਼ਨ ਹੈ। ਫਿਰ ਉੱਨੀ ਸੌ ਪੰਜ ਤੋਂ ਲੈ ਕੇ ਉੱਨੀ ਸੌ ਦਸ ਤੱਕ ਲਾਰਡ ਮਿੰਟੋ ਹੈ, ਠੀਕ ਹੈ। ਔਰ ਇਸੇ ਤਰੀਕੇ ਨਾਲ ਅਗਰ ਤੁਸੀਂ ਇਹ ਸਕਰੀਨਸ਼ਾਟ ਲੈਣਾ ਚਾਹੁੰਦੇ ਹੋ ਤਾਂ ਪੂਰੇ ਤੇ ਪੂਰੇ ਜਿਹੜੀ ਹੈ ਵਾਇਸਰੋਇਜ਼ ਦੀ ਆਪਣੇ ਕੋਲ ਲਿਮਟ ਜਿਹੜੀ ਲਿਸਟ ਹੈ ਆਪਣੇ ਕੋਲ ਇਸ ਤਰੀਕੇ ਨਾਲ ਦਿੱਤੀ ਹੋਈ ਹੈ। ਤਾਂ ਨੈਕਸਟ ਆਪਾਂ ਗੱਲ ਕਰਦੇ ਹਾਂ ਜਿਹੜੇ ਆਪਣੇ ਕੋਲ ਇਹ ਵਾਇਸਰੋਇਜ਼ ਦਿੱਤੇ ਹੋਏ ਨੇ, ਠੀਕ ਹੈ। ਜਿਵੇਂ ਕਿ ਆਪਾਂ ਇਹਨਾਂ ਦੇ ਨਾਮ ਪੜ੍ਹੇ ਤੇ ਇਸ ਤਰੀਕੇ ਨਾਲ ਹੁਣ ਜਿਹੜੇ ਜਿਹੜੇ, ਕਿਉਂਕਿ ਆਪਣੇ ਕੋਲ ਵਾਇਸਰੋਇਜ਼ ਤਾਂ ਬਹੁਤ ਹੋਏ ਨੇ, ਬਟ ਵਾਇਸਰੋਏ ਬਾਰੇ ਪੜ੍ਹਨਾ ਆਪਾਂ ਉਹਨਾਂ ਬਾਰੇ ਸਿਰਫ ਜਿਹੜੇ ਆਪਣੇ ਇੰਡੀਆ ਨਾਲ ਰਿਲੇਟਡ ਨੇ, ਕੁਛ ਇੱਥੇ ਕਰਕੇ ਗਏ, ਕੁਛ ਇੱਥੇ ਬਣਾ ਕੇ ਗਏ, ਜਾਂ ਫਿਰ ਕਿਸੇ ਚੀਜ਼ ਦੀ ਇਨਵੈਂਸ਼ਨ ਕੀਤੀ, ਕੁਛ ਸਟਾਰਟ ਕੀਤਾ, ਕੁਛ ਖਤਮ ਕੀਤਾ, ਤਾਂ ਉਹਨਾਂ ਚੀਜ਼ਾਂ ਬਾਰੇ ਜਿਹੜਾ ਹੈ ਆਪਾਂ ਨੂੰ ਜਿਹਦੇ ਨਾਲ ਵੀ ਰਿਲੇਟਡ ਹੈਗੇ ਨੇ ਉਹ ਪੜ੍ਹਾਂਗੇ। ਤਾਂ ਫਸਟ ਹੈ ਆਪਣੇ ਕੋਲ ਲਾਰਡ ਕੈਨਿੰਗ। ਤਾਂ ਲਾਰਡ ਕੈਨਿੰਗ ਬਾਰੇ ਆਪਾਂ ਪੜ੍ਹਦੇ ਹਾਂ। ਤਾਂ ਲਾਰਡ ਕੈਨਿੰਗ ਜੋ ਹੈ ਤਾਂ ਇਸ ਦਾ ਜਿਹੜਾ ਸੀਗਾ ਕਾਰਜਕਾਲ ਸੀਗਾ ਇਹ ਉਸ ਤੋਂ ਪਹਿਲਾਂ ਦਾ, ਕਿਉਂਕਿ ਅਠਾਰਾਂ ਸੌ ਛਪੰਜਾ ਤੋਂ ਜਿਹੜਾ ਸੀਗਾ ਇਹ ਇੱਥੇ ਆਇਆ ਸੀ, ਠੀਕ ਹੈ। ਅਠਾਰਾਂ ਸੌ ਛਪੰਜਾ ਤੋਂ ਜਿਹੜਾ ਇਹ ਇੱਥੇ ਆਪਣੇ ਕੋਲ ਵਾਇਸਰਾਏ ਬਣਿਆ ਹੋਇਆ ਸੀਗਾ ਤੇ ਅਠਾਰਾਂ ਸੌ ਸਤਵੰਜਾ ਵਾਲਾ ਜਿਹੜਾ ਵਿਦਰੋਹ ਹੁੰਦਾ ਹੈ, ਠੀਕ ਹੈ, ਅਠਾਰਾਂ ਸੌ ਸਤਵੰਜਾ ਵਾਲਾ ਜਿਹੜਾ ਵਿਦਰੋਹ ਹੁੰਦਾ ਹੈ ਉਹ ਲਾਰਡ ਕੈਨਿੰਗ ਦੇ ਸਮੇਂ ਤੇ ਹੀ ਹੁੰਦਾ ਹੈ, ਠੀਕ ਹੈ, ਕਿਉਂਕਿ ਅਠਾਰਾਂ ਸੌ ਸਤਵੰਜਾ ਦੇ ਵਿੱਚ ਇੱਕ ਵਿਦਰੋਹ ਹੋਇਆ ਸੀ, ਠੀਕ ਹੈ। ਤੇ ਅਠਾਰਾਂ ਸੌ ਸਤਵੰਜਾ ਵਾਲਾ ਵਿਦਰੋਹ ਕਿਹਦੇ ਸਮੇਂ ਦੇ ਵਿੱਚ ਹੁੰਦਾ ਹੈ? ਲਾਰਡ ਕੈਨਿੰਗ ਦੇ ਸਮੇਂ ਦੇ ਵਿੱਚ ਹੀ ਹੁੰਦਾ ਹੈ। ਇੱਕ ਆਈ ਸੀ ਜੀ ਹੜਪ ਦੀ ਨੀਤੀ, ਠੀਕ ਹੈ। ਹੜਪ ਦੀ ਨੀਤੀ ਦੇ ਅੰਦਰ ਜਿਹੜੀ ਸੀਗੀ ਪਹਿਲੀ ਸਟੇਟ ਉਹ ਆਈ ਸੀ, ਕਿਹੜੀ ਸੀਗੀ? ਸਿਤਾਰਾ, ਠੀਕ ਹੈ। ਸਿਤਾਰਾ ਸਟੇਟ ਜਿਹੜੀ ਸੀਗੀ ਉਹ ਹੜਪ ਦੀ ਨੀਤੀ ਦੇ ਵਿੱਚ ਪਹਿਲੀ ਸਟੇਟ ਆਈ ਸੀ ਔਰ ਜਿਹੜੀ ਇਹ ਹੜਪ ਦੀ ਨੀਤੀ ਸੀਗੀ ਇਹ ਡਲਹੌਜੀ ਦੁਆਰਾ ਸ਼ੁਰੂ ਕੀਤੀ ਗਈ ਸੀ, ਠੀਕ ਹੈ। ਇਹ ਹੜਪ ਦੀ ਨੀਤੀ ਜਿਹੜੀ ਸੀ ਡਲਹੌਜੀ ਦੁਆਰਾ ਸ਼ੁਰੂ ਕੀਤੀ ਗਈ ਸੀ ਔਰ ਲਾਰਡ ਕੈਨਿੰਗ ਨੇ ਇਸ ਨੂੰ ਖਤਮ ਕੀਤਾ ਸੀ। ਇਹ ਚੀਜ਼ ਆਪਣੇ ਲਈ ਇੰਪੋਰਟੈਂਟ ਹੈ ਕਿਉਂਕਿ ਪੁਆਇੰਟ ਜਿਹੜਾ ਹੈ ਉਹ ਆਪਾਂ ਪੁਆਇੰਟਸ ਵਾਈਜ਼ ਯਾਦ ਰੱਖਣੇ ਨੇ ਵੀ ਕਿਹੜੇ ਪੁਆਇੰਟਸ ਆਪਣੇ ਲਈ ਇੰਪੋਰਟੈਂਟ ਨੇ। ਤਾਂ ਹੁਣ ਜਿਹੜੀ ਹੜਪ ਦੀ ਨੀਤੀ ਆ ਗਈ, ਠੀਕ ਹੈ, ਹੜਪ ਦੀ ਨੀਤੀ ਤਾਂ ਉਹ ਸਟਾਰਟ ਕੀਤੀ ਡਲਹੌਜੀ ਨੇ, ਤਾਂ ਖਤਮ ਕਿਹਨੇ ਕੀਤੀ? ਖਤਮ ਕੀਤੀ ਜੀ ਆਪਣੇ ਕੋਲੇ ਲਾਰਡ ਕੈਨਿੰਗ ਨੇ। ਤਾਂ ਲਾਰਡ ਕੈਨਿੰਗ ਨੇ ਉਸ ਨੂੰ ਹੜਪ ਦੀ ਨੀਤੀ ਨੂੰ ਖਤਮ ਕੀਤਾ। ਬਸ ਇਹ ਪੁਆਇੰਟ ਜਿਹੜਾ ਹੈ ਉਸ ਨੂੰ ਯਾਦ ਰੱਖਣਾ, ਠੀਕ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਲਾਰਡ ਕੈਨਿੰਗ ਦੁਆਰਾ ਯੂਨੀਵਰਸਿਟੀਜ਼ ਬਣਵਾਈਆਂ ਗਈਆਂ ਸੀ, ਠੀਕ ਹੈ। ਲਾਰਡ ਕੈਨਿੰਗ ਦੁਆਰਾ ਯੂਨੀਵਰਸਿਟੀ ਜਿਹੜੀਆਂ ਸੀਗੀਆਂ ਬਣਵਾਈਆਂ ਗਈਆਂ ਸੀ। ਤਾਂ ਕਿਹੜੀਆਂ-ਕਿਹੜੀਆਂ ਯੂਨੀਵਰਸਿਟੀਜ਼ ਬਣਵਾਈਆਂ ਗਈਆਂ ਸੀ? ਲਾਰਡ ਕੈਨਿੰਗ ਦੁਆਰਾ ਤਿੰਨ ਯੂਨੀਵਰਸਿਟੀਜ਼ ਬਣਵਾਈਆਂ ਗਈਆਂ ਸੀ। ਪਹਿਲੀ ਹੈ ਆਪਣੇ ਕੋਲ ਬੰਬੇ, ਦੂਸਰੀ ਹੈ ਮਦਰਾਸ, ਤੀਸਰੀ ਹੈ ਕੋਲਕਾਤਾ। ਤਾਂ ਬੰਬੇ, ਮਦਰਾਸ, ਕੋਲਕਾਤਾ ਇਹ ਤਿੰਨ ਯੂਨੀਵਰਸਿਟੀਜ਼ ਬਣਵਾਈਆਂ ਗਈਆਂ ਸੀ ਲਾਰਡ ਕੈਨਿੰਗ ਦੁਆਰਾ। ਕਦੋਂ ਬਣਵਾਈਆਂ ਗਈਆਂ ਸੀ? ਅਠਾਰਾਂ ਸੌ ਛਪੰਜਾ ਦੇ ਵਿੱਚ। ਤਾਂ ਅਠਾਰਾਂ ਸੌ ਛਪੰਜਾ ਦੇ ਵਿੱਚ ਲਾਰਡ ਕੈਨਿੰਗ ਦੁਆਰਾ ਬੰਬੇ, ਮਦਰਾਸ ਔਰ ਕੋਲਕਾਤਾ ਇਹ ਤਿੰਨ ਯੂਨੀਵਰਸਿਟੀਜ਼ ਜਿਹੜੀਆਂ ਸੀਗੀਆਂ ਇਹ ਬਣਵਾਈਆਂ ਗਈਆਂ ਸੀਗੀਆਂ। Then ਜਿਹੜਾ ਅਗਰ ਆਪਾਂ ਗੱਲ ਕਰੀਏ ਕਿ ਆਪਣੇ ਕੋਲ ਹਾਈ ਕੋਰਟ ਐਕਟ ਆਇਆ ਸੀ, ਠੀਕ ਹੈ। ਹਾਈ ਕੋਰਟ ਐਕਟ ਹੁਣ ਆਪਣੇ ਕੋਲ ਕਦੋਂ ਆਇਆ ਸੀ? ਹਾਈ ਕੋਰਟ ਐਕਟ ਆਇਆ ਸੀਗਾ ਅਠਾਰਾਂ ਸੌ ਇਕਾਹਠ ਦੇ ਵਿੱਚ, ਠੀਕ ਹੈ। ਹਾਈ ਕੋਰਟ ਐਕਟ ਆਇਆ ਸੀ ਅਠਾਰਾਂ ਸੌ ਇਕਾਹਠ ਦੇ ਵਿੱਚ। ਤਾਂ ਜਿਹੜਾ ਸੀਗਾ ਲਾਰਡ ਕੈਨਿੰਗ ਵੀ ਉਸੇ ਸਮੇਂ ਤੇ ਜਿਹੜਾ ਸੀਗਾ ਇਹ ਪਦਵੀ ਤੇ ਬੈਠਾ ਹੋਇਆ ਸੀ। ਤਾਂ ਜਿਹੜਾ ਇੰਡੀਅਨ ਇਹ ਅਠਾਰਾਂ ਸੌ ਇਕਾਹਠ ਵਾਲਾ ਹਾਈ ਕੋਰਟ ਐਕਟ ਸੀਗਾ, ਠੀਕ ਹੈ, Indian High Court Act, Indian High Court Act ਅਠਾਰਾਂ ਸੌ ਇਕਾਹਠ ਦੇ ਵਿੱਚ ਆਇਆ ਸੀ, ਜਿਹਦੇ ਤਹਿਤ ਅਠਾਰਾਂ ਸੌ ਬਾਹਠ ਦੇ ਵਿੱਚ ਜਿਹੜੀ ਸੀਗੀ ਉਹ ਫਸਟ ਹਾਈ ਕੋਰਟ ਦੀ ਜਿਹੜੀ ਸੀ ਸਥਾਪਨਾ ਕੀਤੀ ਗਈ ਸੀ। ਤਾਂ ਉਹ ਸਥਾਪਨਾ ਕਿੱਥੇ ਕੀਤੀ ਗਈ ਸੀ ਜੀ? ਉਹ ਵੀ ਆਪਣੇ ਕੋਲ ਕੋਲਕਾਤਾ ਦੇ ਕੋਲਕਾਤਾ ਦੇ ਵਿੱਚ ਕੀਤੀ ਗਈ ਸੀ ਅਠਾਰਾਂ ਸੌ ਬਾਹਠ ਦੇ ਵਿੱਚ। ਤਾਂ ਇੰਨੇ ਜਿਹੜੇ ਪੁਆਇੰਟ ਨੇ ਇਹ ਲਾਰਡ ਕੈਨਿੰਗ ਬਾਰੇ ਯਾਦ ਰੱਖਣੇ ਨੇ ਕਿਉਂਕਿ ਇਹ ਪੁਆਇੰਟਸ ਜਿਹੜੇ ਨੇ ਆਪਣੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ, ਠੀਕ ਹੈ। ਤਾਂ ਨੈਕਸਟ ਆਪਣੇ ਕੋਲ ਆ ਜਾਂਦਾ ਜੀ Lord John Lawrence, Lord John Lawrence, ਠੀਕ ਹੈ। ਤਾਂ ਇਸ ਦੇ ਸਮੇਂ ਤੇ ਕੀ ਹੋਇਆ ਸੀ? ਇਸ ਦੇ ਸਮੇਂ ਤੇ ਹੋਇਆ ਸੀ ਕਿ ਇਸ ਦੇ ਸਮੇਂ ਤੇ ਹਾਈ ਕੋਰਟਸ ਨੇ ਜਿਹੜੇ ਸੀਗੇ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ ਸੀ, ਕਿਉਂਕਿ ਆਪਾਂ ਲਾਰਡ ਕੈਨਿੰਗ ਬਾਰੇ ਪੜ੍ਹਿਆ ਕਿ ਇਹ ਤਾਂ ਹਾਈ ਕੋਰਟ ਜਿਹੜੇ ਸੀਗੇ ਇਸ ਦੇ ਸਮੇਂ ਤੇ ਬਣੇ ਸੀ, ਇਸ ਦੇ ਟਾਈਮ ਦੇ ਵਿੱਚ ਬਣੇ ਸੀ। ਅਠਾਰਾਂ ਸੌ ਇਕਾਹਠ ਦੇ ਵਿੱਚ ਐਕਟ ਆਇਆ, ਅਠਾਰਾਂ ਸੌ ਬਾਹਠ ਦੇ ਵਿੱਚ ਪਹਿਲਾ ਹਾਈ ਕੋਰਟ ਬਣਿਆ, ਠੀਕ ਹੈ। ਬਟ ਜੌਨ ਲਾਰੈਂਸ ਦੇ ਸਮੇਂ 'ਤੇ ਜਿਹੜੇ ਹਾਈ ਕੋਰਟਾਂ ਨੇ ਕੰਮ ਸ਼ੁਰੂ ਕੀਤਾ ਸੀ, ਕਿਉਂਕਿ ਇਸ ਟਾਈਮ 'ਤੇ ਸਿਰਫ ਬਣੇ ਸੀ, ਕੰਮ ਨਹੀਂ ਕੀਤਾ ਸੀ ਉਹਨਾਂ ਨੇ, ਠੀਕ ਹੈ। ਤਾਂ ਜੌਨ ਲਾਰੈਂਸ ਦੇ ਸਮੇਂ 'ਤੇ ਉਹਨਾਂ ਨੇ ਕੰਮ ਸਟਾਰਟ ਕੀਤਾ ਸੀ। ਤਾਂ ਕਿਹੜੇ ਕਿਹੜੇ ਹਾਈ ਕੋਰਟ ਸੀ ਆਪਾਂ ਫਿਰ ਦੇਖੀਏ ਤਾਂ ਬੰਬੇ, ਕਿਉਂਕਿ ਜਿਹੜੇ ਹਾਈ ਕੋਰਟਸ ਵੀ ਬਣਾਏ ਗਏ ਸੀ ਉਹ ਵੀ ਉੱਥੇ ਉੱਥੇ ਬਣਵਾਏ ਗਏ ਸੀ ਜਿਹੜੀਆਂ ਉਸ ਟਾਈਮ ਦੀਆਂ ਟੌਪ ਜਿਹੜੀਆਂ ਸਿਟੀਜ਼ ਹੁੰਦੀਆਂ ਸੀ ਉਹਨਾਂ ਦੇ ਟਾਈਮ 'ਤੇ। ਕਿਉਂਕਿ ਲਾਰਡ ਕੈਨਿੰਗ ਨੇ ਜਿਹੜੀਆਂ ਯੂਨੀਵਰਸਿਟੀਜ਼ ਬਣਵਾਈਆਂ ਸੀ ਉਹ ਕਿੱਥੇ ਬਣਵਾਈਆਂ? ਬੰਬੇ ਦੇ ਵਿੱਚ, ਮਦਰਾਸ ਦੇ ਵਿੱਚ ਅਤੇ ਕੋਲਕਾਤਾ ਦੇ ਵਿੱਚ। ਤਾਂ ਜਿਹੜੇ ਪਹਿਲੇ ਹਾਈ ਕੋਰਟ ਸੀਗਾ ਉਹ ਕੋਲਕਾਤਾ ਦੇ ਵਿੱਚ ਬਣਾਇਆ ਗਿਆ ਸੀ, ਬਟ ਉਸ ਤੋਂ ਬਾਅਦ ਜਿਹੜੀਆਂ ਹੋਰ ਬ੍ਰਾਂਚਿਸ ਸੀਗੀਆਂ, ਕਿਉਂਕਿ ਹਾਈ ਕੋਰਟ ਸੀਗਾ, ਹਾਈ ਕੋਰਟ ਤਾਂ ਹਰੇਕ ਸਟੇਟ ਲਈ ਚਾਹੀਦਾ, ਤਾਂ ਹਾਈ ਕੋਰਟ ਜਿਹੜਾ ਹੈ ਆਪਣੇ ਕੋਲ ਉਹ ਅਲੱਗ-ਅਲੱਗ ਉਸ ਟਾਈਮ 'ਤੇ ਬਣਾਇਆ ਗਿਆ। ਬੰਬੇ ਦੇ ਵਿੱਚ ਵੀ ਬਣਾਇਆ ਗਿਆ, ਮਦਰਾਸ ਦੇ ਵਿੱਚ ਵੀ ਬਣਾਇਆ ਗਿਆ ਅਤੇ ਕੋਲਕਾਤਾ ਦੇ ਵਿੱਚ ਵੀ ਬਣਾਇਆ ਗਿਆ। ਤਾਂ ਇਹਨਾਂ ਤਿੰਨੋਂ ਹਾਈ ਕੋਰਟਸ ਦਾ ਜਿਹੜਾ ਕੰਮ ਸੀਗਾ ਉਹ ਅਠਾਰਾਂ ਸੌ ਪੈਂਹਠ ਦੇ ਵਿੱਚ ਸ਼ੁਰੂ ਕੀਤਾ ਗਿਆ ਸੀ, ਠੀਕ ਹੈ। ਤਾਂ ਇਹਨਾਂ ਤਿੰਨਾਂ ਹਾਈ ਕੋਰਟਸ ਨੇ ਜਿਹੜਾ ਸੀਗਾ ਬੰਬੇ, ਮਦਰਾਸ, ਕੋਲਕਾਤਾ ਹਾਈ ਕੋਰਟ ਨੇ ਕੰਮ ਕਰਨਾ ਜਿਹੜਾ ਸ਼ੁਰੂ ਕੀਤਾ ਸੀ ਉਹ ਅਠਾਰਾਂ ਸੌ ਪੈਂਹਠ ਦੇ ਵਿੱਚ ਕੀਤਾ ਸੀ ਪਹਿਲੀ ਵਾਰ, ਠੀਕ ਹੈ। ਔਰ ਅਗਰ ਆਪਾਂ ਨੈਕਸਟ ਦੀ ਗੱਲ ਕਰੀਏ ਤਾਂ ਨੈਕਸਟ ਆਪਣੇ ਕੋਲ ਆਉਂਦਾ ਜੀ ਲਾਰਡ ਮਾਇਓ। ਤਾਂ ਲਾਰਡ ਮਾਇਓ, ਠੀਕ ਹੈ, ਲਾਰਡ ਮਾਇਓ ਬਾਰੇ ਗੱਲ ਕਰੀਏ ਤਾਂ ਲਾਰਡ ਮਾਇਓ ਜਿਹੜਾ ਸੀਗਾ ਇਸ ਨੇ ਅਸੰਗਠਿਤ ਜਨਗਣਨਾ ਕਰਵਾਈ ਸੀ। ਅਸੰਗਠਿਤ ਜਨਗਣਨਾ ਦਾ ਮਤਲਬ ਹੁੰਦਾ ਜਿਹੜੀ ਕਿ ਇੱਕ ਸਾਰ ਤੋਂ ਨਾ ਕਰਵਾਈ ਗਈ ਹੋਵੇ, ਠੀਕ ਹੈ, ਕਿ ਇਸ ਇੱਕ ਕਿਸੇ ਟਾਈਮ ਤੋਂ ਕਿਤੋਂ ਕਰਵਾਤੀ, ਕਿਸੇ ਟਾਈਮ ਤੋਂ ਕਿਤੋਂ ਕਰਵਾਤੀ, ਔਰ ਇਹ ਪਤਾ ਨਹੀਂ ਕੋਈ ਮਗਰੋਂ ਮਰ ਰਿਹਾ ਹੈ, ਕੋਈ ਮਗਰੋਂ ਜਿਉ ਰਿਹਾ ਹੈ, ਬਟ ਮਤਲਬ ਕਿ ਉਹ ਆਪਣੇ ਕੋਲ ਸਹੀ ਨਹੀਂ ਸੀਗੀ, ਠੀਕ ਹੈ। ਇੱਕ ਹੁੰਦਾ ਸਹੀ ਜਨਗਣਨਾ ਕਰਵਾਉਣੀ, ਇੱਕ ਹੁੰਦਾ ਵੀ ਲਗਭਗ ਵੀ ਉਸੇ ਤਰੀਕੇ ਨਾਲ ਕਰਵਾਉਣੀ ਬਟ ਉਹ ਐਗਜ਼ੈਕਟ ਨਾ ਹੋਣੀ, ਠੀਕ ਹੈ। ਤਾਂ ਇਹ ਜਿਹੜੀ ਸੀ ਅਸੰਗਠਿਤ ਜਨਗਣਨਾ ਸੀਗੀ ਜਿਹੜੀ ਕਿ ਅਠਾਰਾਂ ਸੌ ਬਹੱਤਰ ਦੇ ਵਿੱਚ ਕਰਵਾਈ ਗਈ ਸੀ, ਠੀਕ ਹੈ। ਲਾਰਡ ਮਾਇਓ ਦੁਆਰਾ ਪਹਿਲੀ ਅਸੰਗਠਿਤ ਜਨਗਣਨਾ ਜਿਹੜੀ ਸੀ ਅਠਾਰਾਂ ਸੌ ਬਹੱਤਰ ਵਿੱਚ ਕਰਵਾਈ ਗਈ ਸੀ, ਠੀਕ ਹੈ। ਜਿਸ ਦੇ ਸਮੇਂ 'ਤੇ ਕੀ ਹੋਇਆ ਸੀ, ਇਸ ਨੂੰ ਜਿਹੜਾ ਸੀਗਾ ਇਸ ਨੂੰ ਲੋਕਾਂ ਨੇ ਆਫਿਸ ਵਿੱਚ ਹੀ ਮਾਰ ਦਿੱਤਾ ਸੀ। ਤਾਂ ਇਹ ਜਿਹੜਾ ਇੱਕ ਲਾਰਡ ਮਾਇਓ ਇੱਕ ਅਜਿਹੋ ਜਿਹਾ ਵਾਇਸਰੋਏ ਸੀਗਾ ਜਿਸ ਨੂੰ ਉੱਥੋਂ ਦੇ ਲੋਕਾਂ ਦੁਆਰਾ ਜਿਹੜਾ ਸੀਗਾ ਉਸਦੇ ਕਾਰਜਕਾਲ ਦੁਆਰਾ ਹੀ ਜਿਹੜਾ ਸੀਗਾ ਆਫਿਸ ਦੇ ਵਿੱਚ ਹੀ ਇਸ ਨੂੰ ਮਾਰ ਦਿੱਤਾ ਗਿਆ ਸੀ, ਠੀਕ ਹੈ। ਤਾਂ ਉੱਥੋਂ ਦੇ ਲੋਕਾਂ ਦੁਆਰਾ ਹੀ ਇਸ ਨੂੰ ਆਫਿਸ ਦੇ ਵਿੱਚ ਜਿਹੜਾ ਸੀਗਾ ਉਹ ਮਾਰ ਦਿੱਤਾ ਗਿਆ ਸੀ। ਤਾਂ ਇਹ ਗੱਲ ਇਹਦੇ ਵਿੱਚ ਯਾਦ ਰੱਖਣੀ, ਕਿਉਂਕਿ ਆਪਣੇ ਕੋਲ ਇੱਥੇ ਇਹ ਇੰਪੋਰਟੈਂਟ ਕੁਐਸਚਨ ਬਣ ਸਕਦਾ ਕਿ ਐਸਾ ਕੌਣ ਸਾ ਜਿਹੜਾ ਸੀਗਾ, ਇਹੋ ਜਿਹਾ ਕਿਹੜਾ ਸੀਗਾ ਵਾਇਸਰੋਏ ਜਿਹਨੂੰ ਲੋਕਾਂ ਦੁਆਰਾ ਹੀ ਉਸਦੇ ਆਫਿਸ ਦੇ ਵਿੱਚ ਜਾਂ ਫਿਰ ਉਸਦੇ ਕਾਰਜਕਾਲ ਦੇ ਸਮੇਂ ਹੀ ਉਸਨੂੰ ਜਿਹੜਾ ਸੀਗਾ ਮਾਰ ਦਿੱਤਾ ਗਿਆ ਸੀ। ਤਾਂ ਉਹ ਆਪਣੇ ਕੋਲ ਆਉਂਦਾ ਜੀ ਲਾਰਡ ਮਾਇਓ। ਤਾਂ ਮਾਇਓ ਤੋਂ ਯਾਦ ਰੱਖਣਾ ਮਾਇਓ, ਠੀਕ ਹੈ, ਮਾਇਓ, ਤਾਂ ਮਾਇਓ ਤੋਂ ਯਾਦ ਰੱਖਣਾ ਕਿ ਮਾਰ ਦਿੱਤਾ ਗਿਆ ਸੀ, ਠੀਕ ਹੈ। ਨੈਕਸਟ ਜੋ ਬਣਦਾ ਹੈ ਉਹ ਆਪਣੇ ਕੋਲ ਬਣਦਾ ਹੈ ਲਾਰਡ ਲਿਟਨ, ਠੀਕ ਹੈ। ਤਾਂ ਲਾਰਡ ਲਿਟਨ ਜਿਹੜਾ ਸੀਗਾ, ਤਾਂ ਲਾਰਡ ਲਿਟਨ ਜੋ ਸੀ ਤਾਂ ਇਸਨੇ ਜਿਹੜਾ ਸੀਗਾ ਪ੍ਰੈਸ ਵਰਨੀਕੂਲਰ ਐਕਟ ਨੂੰ ਸ਼ੁਰੂ ਕੀਤਾ ਸੀ। ਆਪਾਂ ਸੁਣਿਆ ਹੋਵੇਗਾ ਨਾ ਪ੍ਰੈਸ ਵਰਨੀਕੂਲਰ ਐਕਟ ਦੇ ਬਾਰੇ। ਤਾਂ ਪ੍ਰੈਸ ਵਰਨੀਕੂਲਰ ਐਕਟ ਜਿਹੜਾ ਸੀ ਕਿਹਦੇ ਦੁਆਰਾ ਸ਼ੁਰੂ ਕੀਤਾ ਗਿਆ ਸੀ? ਉਹ ਲਾਰਡ ਲਿਟਨ ਦੁਆਰਾ ਸ਼ੁਰੂ ਕੀਤਾ ਗਿਆ ਸੀ। ਤਾਂ ਇਹਨੂੰ ਇੱਕ ਹੋਰ ਨਾਮ ਨਾਲ ਵੀ ਬੁਲਾਇਆ ਜਾਂਦਾ ਹੈ, ਠੀਕ ਹੈ। ਲਾਰਡ ਲਿਟਨ ਨੂੰ ਇੱਕ ਹੋਰ ਨਾਮ ਨਾਲ ਵੀ ਬਣਾਇਆ ਜਾਂਦਾ ਹੈ, ਉਹ ਆਪਣੇ ਕੋਲ ਹੈ ਵੀ ਆਰ Reverse character, V R reverse character. ਤਾਂ ਇਹਨੂੰ ਵੀ ਆਰ ਰਿਵਰਸ ਕਰੈਕਟਰ ਦੇ ਨਾਮ ਨਾਲ ਵੀ ਬੁਲਾਇਆ ਜਾਂਦਾ ਹੈ। ਨੈਕਸਟ ਆਪਣੇ ਕੋਲ ਆਉਂਦਾ ਜੀ ਲਾਰਡ ਰਿਪਨ। ਤਾਂ ਲਾਰਡ ਰਿਪਨ ਜਿਹੜਾ ਹੈ, ਇਸ ਦੇ ਵੀ ਕਾਫੀ ਚਰਚਾ ਦੇ ਵਿੱਚ ਰਿਹਾ, ਠੀਕ ਹੈ। ਲਾਰਡ ਰਿਪਨ ਨੇ ਵੀ ਕਾਫੀ ਕੁਝ ਕੀਤਾ। ਤਾਂ ਲਾਰਡ ਰਿਪਨ ਜਿਹੜਾ ਸੀਗਾ, ਜਿਹੜਾ ਹੰਟਰ ਕਮਿਸ਼ਨ ਦੀ ਜਿਹੜੀ ਸ਼ੁਰੂਆਤ ਕੀਤੀ ਸੀ, ਠੀਕ ਹੈ, ਤਾਂ ਲਾਰਡ ਰਿਪਨ ਦੁਆਰਾ ਹੰਟਰ ਕਮਿਸ਼ਨ ਦੀ ਸ਼ੁਰੂਆਤ ਕੀਤੀ ਗਈ ਸੀ। ਤਾਂ ਆਪਾਂ ਦੋ ਵਾਰ ਦੇਖਿਆ ਕਿ ਹੰਟਰ ਕਮਿਸ਼ਨ ਆਪਣੇ ਕੋਲ ਆਇਆ ਸੀ, ਦੋ ਵਾਰ ਹੰਟਰ ਕਮਿਸ਼ਨ ਆਇਆ ਸੀ। ਪਹਿਲੀ ਵਾਰ ਆਇਆ ਸੀ ਲਾਰਡ ਰਿਪਨ ਦੇ ਸਮੇਂ ਤੇ, ਕਦੋਂ ਆਇਆ ਸੀ? ਅਠਾਰਾਂ ਸੌ ਬਿਆਸੀ ਦੇ ਵਿੱਚ, ਠੀਕ ਹੈ। ਤਾਂ ਹੰਟਰ ਕਮਿਸ਼ਨ ਪਹਿਲੀ ਵਾਰ ਆਇਆ ਅਠਾਰਾਂ ਸੌ ਬਿਆਸੀ ਦੇ ਵਿੱਚ, ਜਦੋਂ ਲਾਰਡ ਰਿਪਨ ਦਾ ਜਿਹੜਾ ਸੀਗਾ ਕਾਰਜਕਾਲ ਸੀ, ਔਰ ਦੂਸਰੀ ਵਾਰ ਆਇਆ ਸੀ ਉੱਨੀ ਸੌ ਉੱਨੀ ਦੇ ਵਿੱਚ, ਤੇ ਉੱਨੀ ਸੌ ਉੱਨੀ ਦੇ ਵਿੱਚ ਜਲਿਆਂਵਾਲੇ ਬਾਗ ਹੱਤਿਆਕਾਂਡ ਦੀ ਇਨਵੈਸਟੀਗੇਸ਼ਨ ਲਈ ਹੱਤ ਜਿਹੜਾ ਸੀਗਾ ਹੰਟਰ ਕਮਿਸ਼ਨ ਆਇਆ ਸੀ। ਤਾਂ ਅਠਾਰਾਂ ਸੌ ਬਿਆਸੀ ਦੇ ਵਿੱਚ ਜਦੋਂ ਆਇਆ ਸੀ ਲਾਰਡ ਰਿਪਨ ਦੇ ਸਮੇਂ ਤੇ, ਉਦੋਂ ਕਾਹਦੇ ਲਈ ਆਇਆ ਸੀ? ਤਾਂ ਉਦੋਂ ਐਜੂਕੇਸ਼ਨ ਨਾਲ ਰਿਲੇਟਡ ਆਇਆ ਸੀ, ਠੀਕ ਹੈ। ਤਾਂ ਐਜੂਕੇਸ਼ਨ ਦੇ ਨਾਲ ਰਿਲੇਟਡ ਜਿਹੜਾ ਸੀਗਾ ਉਦੋਂ ਜਿਹੜਾ ਸੀ ਹੰਟਰ ਕਮਿਸ਼ਨ ਬਿਠਾਇਆ ਗਿਆ ਸੀ, ਕਿਉਂਕਿ ਉਦੋਂ ਜਿਹੜਾ ਪਰਪਸ ਸੀਗਾ ਉਹ ਐਜੂਕੇਸ਼ਨ ਪਰਪਸ ਸੀ, ਔਰ ਜਿਹੜਾ ਉੱਨੀ ਸੌ ਉੱਨੀ ਦੇ ਵਿੱਚ ਬਿਠਾਇਆ ਗਿਆ ਤਾਂ ਉਦੋਂ ਜਲਿਆਂਵਾਲੇ ਹੱਤਿਆਕਾਂਡ ਦੀ ਜਿਹੜੀ ਸੀਗੀ ਇਨਵੈਸਟੀਗੇਸ਼ਨ ਦਾ ਪਰਪਸ ਸੀਗਾ। ਇਸ ਲਈ ਇਹ ਦੋ ਵਾਰ ਹੰਟਰ ਕਮਿਸ਼ਨ ਆਪਣੇ ਭਾਰਤ ਦੇ ਵਿੱਚ ਆਇਆ ਹੈ ਜਾਂ ਸ਼ੁਰੂ ਕੀਤਾ ਗਿਆ ਜਾਂ ਬਣਿਆ ਹੈ, ਠੀਕ ਹੈ। ਤਾਂ ਜਿਵੇਂ ਆਪਾਂ ਉੱਪਰ ਪੜ੍ਹਿਆ ਸੀਗਾ ਕਿ ਜਿਹੜੀ ਵਰਨੀਕੂਲਰ ਐਕਟ ਸੀਗਾ ਉਹ ਲਾਰਡ ਲਿਟਨ ਦੁਆਰਾ ਜਿਹੜਾ ਸੀਗਾ ਉਸਨੂੰ ਸਟਾਰਟ ਕੀਤਾ ਗਿਆ ਸੀ, ਠੀਕ ਹੈ। ਪ੍ਰੈਸ ਵਰਨੀ ਸੌਰੀ ਪ੍ਰੈਸ ਵਰਨੀਕੂਲਰ ਐਕਟ, ਠੀਕ ਹੈ। ਤਾਂ ਪ੍ਰੈਸ ਵਰਨੀਕੂਲਰ ਐਕਟ ਜਿਹੜਾ ਸੀਗਾ ਲਾਰਡ ਲਿਟਨ ਦੁਆਰਾ ਸ਼ੁਰੂ ਕੀਤਾ ਗਿਆ ਸੀ, ਤਾਂ ਉਸਨੂੰ ਖਤਮ ਕਿਹਨੇ ਕੀਤਾ ਸੀ? ਲਾਰਡ ਰਿਪਨ ਨੇ, ਠੀਕ ਹੈ। ਲਾਰਡ ਰਿਪਨ ਦੁਆਰਾ ਪ੍ਰੈਸ ਵਰਨੀਕੂਲਰ ਐਕਟ ਜਿਹੜਾ ਸੀਗਾ ਉਸਨੂੰ ਖਤਮ ਕੀਤਾ ਗਿਆ ਸੀ। ਤਾਂ ਇੱਕ ਜਿਹੜੀ ਆਪਾਂ ਗੱਲ ਕਰੀ ਸੀ ਤੇ ਲਾਰਡ ਮਾਇਓ ਦੁਆਰਾ ਅਸੰਗਠਿਤ ਜਨਗਣਨਾ ਕਰਵਾਈ ਗਈ ਸੀ, ਅਸੰਗਠਿਤ ਜਨਗਣਨਾ ਕਰਵਾਈ ਗਈ ਸੀ। ਤਾਂ ਸੰਗਠਿਤ ਜਨਗਣਨਾ ਕਿਸ ਨੇ ਕਰਵਾਈ ਸੀ? ਮਤਲਬ ਕਿ ਸਹੀ ਤਰੀਕੇ ਨਾਲ ਜਿਹੜੀ ਜਨਗਣਨਾ ਹੋਈ ਇਕਸਾਰ ਤੋਂ ਲੱਗ ਕੇ, ਤਾਂ ਉਹ ਜਨਗਣਨਾ ਕਿਹਨੇ ਕਰਵਾਈ ਸੀ? ਉਹ ਲਾਰਡ ਰਿਪਨ ਦੁਆਰਾ ਕਰਾਈ ਗਈ ਸੀ ਅਠਾਰਾਂ ਸੌ ਇਕਿਆਸੀ ਦੇ ਵਿੱਚ। ਇਹਨੇ ਨਾਨ ਸਿੰਕਰੋਨਾਈਜ਼ ਯਾਨੀ ਕਿ ਅਸੰਗਠਿਤ ਜਨਗਣਨਾ ਕਦੋਂ ਕਰਵਾਈ ਸੀ? ਅਠਾਰਾਂ ਸੌ ਬਹੱਤਰ ਦੇ ਵਿੱਚ ਕਰਵਾਈ ਸੀ। ਔਰ ਸਹੀ ਤਰੀਕੇ ਨਾਲ ਸੰਗਠਿਤ ਜਨਗਣਨਾ ਕਦੋਂ ਕਰਵਾਈ ਗਈ ਸੀ? ਅਠਾਰਾਂ ਸੌ ਇਕਿਆਸੀ ਦੇ ਵਿੱਚ ਕਰਾਈ ਗਈ ਸੀ ਲਾਰਡ ਰਿਪਨ ਦੁਆਰਾ। ਤਾਂ ਇਹਨੂੰ ਆਪਾਂ father of local self government ਵੀ ਕਹਿੰਦੇ ਹਾਂ, ਠੀਕ ਹੈ। ਲਾਰਡ ਰਿਪਨ ਨੂੰ father of local self government ਵੀ ਆਪਾਂ ਕਹਿੰਦੇ ਹਾਂ, ਇਸ ਨਾਮ ਦੇ ਨਾਲ ਵੀ ਇਸ ਨੂੰ ਜਾਣਿਆ ਜਾਂਦਾ ਹੈ। ਨੈਕਸਟ ਅਗਰ ਆਪਾਂ ਗੱਲ ਕਰੀਏ ਤਾਂ ਨੈਕਸਟ ਹੈ ਆਪਣੇ ਕੋਲ ਲਾਰਡ ਡਫਰਿਨ, ਠੀਕ ਹੈ। ਤਾਂ ਲਾਰਡ ਡਫਰਿਨ ਦੀ ਗੱਲ ਕਰੀਏ ਤਾਂ ਲਾਰਡ ਡਫਰਿਨ ਦੇ ਇਸੇ ਸਮੇਂ 'ਤੇ ਕੀ ਹੋਇਆ ਸੀ? ਅਠਾਰਾਂ ਸੌ ਪਚਾਸੀ ਵਿੱਚ ਜਿਹੜਾ ਸੀਗਾ ਇੰਡੀਅਨ ਨੈਸ਼ਨਲ ਕਾਂਗਰਸ ਬਣੀ ਸੀ, ਠੀਕ ਹੈ। ਕਿਉਂਕਿ ਆਪਾਂ ਡਫਰਿਨ ਦਾ ਟਾਈਮ ਜਿਹੜਾ ਹੈ ਆਪਾਂ ਦੇਖਿਆ ਸੀ, ਠੀਕ ਹੈ। ਅਗਰ ਆਪਾਂ ਪਿੱਛੇ ਦੇਖੀਏ ਵੀ ਤਾਂ ਜਿਹੜਾ ਲਾਰਡ ਡਫਰਿਨ ਸੀਗਾ ਇਸ ਦਾ ਟਾਈਮ ਪੀਰੀਅਡ ਜਿਹੜਾ ਆਪਣੇ ਕੋਲ ਰਿਹਾ ਹੈ ਉਹ ਅਠਾਰਾਂ ਸੌ ਚੁਰਾਸੀ ਤੋਂ ਅਠਾਰਾਂ ਸੌ ਅਠਾਸੀ ਤੱਕ ਰਿਹਾ ਹੈ, ਔਰ ਆਪਣੇ ਕੋਲ ਇੰਡੀਅਨ ਨੈਸ਼ਨਲ ਕਾਂਗਰਸ ਬਣੀ ਸੀ ਅਠਾਰਾਂ ਸੌ ਪਚਾਸੀ ਦੇ ਵਿੱਚ। ਤਾਂ ਇਹਦੇ ਨਾਲ ਇਹ ਚੀਜ਼ ਆਪਾਂ ਯਾਦ ਰੱਖ ਸਕਦੇ ਹਾਂ ਕਿ ਜਿਹੜਾ ਇਸ ਦਾ ਟਾਈਮ ਪੀਰੀਅਡ ਸੀਗਾ ਉਸ ਦੇ ਸਮੇਂ 'ਤੇ ਕੀ ਸੀਗਾ ਆਪਣੇ ਕੋਲੇ ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਸੀ ਬਣੀ ਸੀ। ਤਾਂ ਇਸੇ ਟਾਈਮ 'ਤੇ ਕਹਿ ਸਕਦੇ ਕਿਉਂਕਿ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਸੀ ਇਸੇ ਦੁਆਰਾ ਹੀ ਇਹਨਾਂ ਦੇ ਰਾਜਕਾਲ ਨੂੰ ਖਤਮ ਕੀਤਾ ਗਿਆ। ਤਾਂ ਡਫਰ ਆਪਾਂ ਕਹਿ ਸਕਦੇ ਕਿਸੇ ਨੂੰ ਵੀ ਆਪਾਂ ਕਹਿ ਦਿੰਦੇ ਹਾਂ ਨਾ ਕਿਸੇ ਨੂੰ ਕੋਈ ਮਾੜਾ ਕੰਮ ਕਰ ਰਿਹਾ, ਕੁਛ ਇੱਦਾਂ ਦਾ ਕਰ ਰਿਹਾ, ਤਾਂ ਡਫਰ ਕਹਿ ਕੇ ਬੁਲਾ ਦਿੰਦੇ ਹੋ। ਤਾਂ ਉਸੇ ਤੋਂ ਯਾਦ ਰੱਖ ਸਕਦੇ ਹੋ ਕਿ ਲਾਰਡ ਡਫਰ ਡਫਰਿਨ, ਤਾਂ ਇਹਨਾਂ ਨੇ ਆਪਦਾ ਰਾਜ ਖਤਮ ਕਰਵਾਉਣ ਲਈ ਕੀ ਕਰ ਦਿੱਤਾ? I N C ਦੀ ਸਥਾਪਨਾ ਹੋਣ ਦਿੱਤੀ। ਤਾਂ ਇਸ ਨੂੰ ਡਫਰ ਵੀ ਕਿਹਾ ਜਾ ਸਕਦਾ, ਠੀਕ ਹੈ, ਲਾਰਡ ਡਫਰਿਨ, ਠੀਕ ਹੈ। ਤਾਂ ਇਸ ਦੇ ਨਾਮ ਨਾਲ ਆਪਾਂ ਯਾਦ ਰੱਖ ਸਕਦੇ ਹਾਂ ਕਿ ਇਸ ਦੇ ਸਮੇਂ ਦੇ ਜਿਹੜੀ ਸੀ ਅਠਾਰਾਂ ਸੌ ਪਚਾਸੀ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਹੋਈ ਸੀ। ਨੈਕਸਟ ਜੋ ਆਪਣੇ ਕੋਲ ਆਉਂਦਾ ਹੈ ਜੀ, ਉਹ ਹੈ ਆਪਣੇ ਕੋਲ ਲਾਰਡ ਲੈਂਸਡਾਊਨ। ਲਾਰਡ ਲੈਂਸਡਾਊਨ, ਤਾਂ ਜਿਹੜੀ ਸੀਗੀ ਇਸ ਦੇ ਸਮੇਂ ਤੇ ਦੁਰੰਡ ਕਮਿਸ਼ਨ ਆਇਆ ਸੀ ਔਰ ਇੱਕ ਦੁਰੰਡ ਲਾਈਨ ਖਿੱਚੀ ਗਈ ਸੀ, ਠੀਕ ਹੈ। ਦੁਰੰਡ ਕਮਿਸ਼ਨ ਆਇਆ ਸੀ ਔਰ ਦੁਰੰਡ ਲਾਈਨ ਖਿੱਚੀ ਗਈ ਸੀ। ਦੁਰੰਡ ਲਾਈਨ ਜਿਹੜੀ ਹੈ, ਆਪਾਂ ਸੁਣਿਆ ਹੋਵੇਗਾ ਕਿ ਦੋ ਦੇਸ਼ਾਂ ਨੂੰ ਵੰਡਦੀ ਹੈ, ਤਾਂ ਕਿਹੜੇ? ਤਾਂ ਇਹੀ ਦੁਰੰਡ ਲਾਈਨ ਜੋ ਹੈ ਉਹ ਇੰਡੀਆ, ਪਾਕਿਸਤਾਨ ਅਤੇ ਅਫਗਾਨਿਸਤਾਨ ਨੂੰ ਜਿਹੜੀ ਕੱਟਦੀ ਹੈ, ਤਾਂ ਉਸੇ ਦੁਰੰਡ ਲਾਈਨ ਜਿਹੜੀ ਸੀ ਉਹ ਦੁਰੰਡ ਕਮਿਸ਼ਨ ਦੇ ਤਹਿਤ ਖਿੱਚੀ ਗਈ ਸੀ। ਇੱਕ ਦੁਰੰਡ ਕਮਿਸ਼ਨ ਆਇਆ ਸੀ ਜਿਸ ਦੇ ਤਹਿਤ ਉਹ ਖਿੱਚੀ ਗਈ ਸੀ। ਤਾਂ ਉਹ ਦੁਰੰਡ ਕਮਿਸ਼ਨ ਕਦੋਂ ਆਇਆ ਸੀ? ਲਾਰਡ ਲੈਂਸਡਾਊਨ ਦੇ ਸਮੇਂ ਤੇ ਆਇਆ ਸੀ ਅਠਾਰਾਂ ਸੌ ਤਰਾਨਵੇਂ ਦੇ ਵਿੱਚ, ਠੀਕ ਹੈ। ਇਹ ਚੀਜ਼ ਯਾਦ ਰੱਖਣੀ ਕਿ ਦੁਰੰਡ ਕਮਿਸ਼ਨ ਕਦੋਂ ਆਇਆ ਸੀ? ਅਠਾਰਾਂ ਸੌ ਤਰਾਨਵੇਂ ਈਸਵੀ ਦੇ ਵਿੱਚ ਆਇਆ ਸੀ, ਜਿਸ ਦੇ ਸਮੇਂ ਤੇ ਜਿਸ ਦੇ ਰਹਿੰਦੇ ਹੋਏ, ਦੁਰੰਡ ਕਮਿਸ਼ਨ ਦੇ ਰਹਿੰਦੇ ਹੋਏ ਦੁਰੰਡ ਲਾਈਨ ਜਿਹੜੀ ਸੀ ਖਿੱਚੀ ਗਈ ਸੀ, ਜਿਹੜੀ ਕਿ ਇੰਡੀਆ, ਪਾਕਿਸਤਾਨ ਐਂਡ ਅਫਗਾਨਿਸਤਾਨ ਨੂੰ ਵੰਡਦੀ ਹੈ, ਠੀਕ ਹੈ। ਤਾਂ ਲਾਰਡ ਲੈਂਸਡਾਊਨ ਦੇ ਸਮੇਂ ਤੇ ਹੀ ਪਹਿਲੀ ਵਾਰ ਅਠਾਰਾਂ ਸੌ ਤਰਾਨਵੇਂ ਦੇ ਵਿੱਚ, ਠੀਕ ਹੈ, ਅਠਾਰਾਂ ਸੌ ਤਰਾਨਵੇਂ ਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਜਿਹੜਾ ਸੀ ਅਧਿਕਾਰ ਜਿਹੜਾ ਸੀ ਦਿੱਤਾ ਗਿਆ ਸੀ, ਠੀਕ ਹੈ। ਲਾਰਡ ਲੈਂਸਡਾਊਨ ਦੇ ਸਮੇਂ ਤੇ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਪਹਿਲੀ ਵਾਰ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਜਿਹੜਾ ਸੀ ਉਹ ਦਿੱਤਾ ਗਿਆ ਸੀ, ਠੀਕ ਹੈ। ਤਾਂ ਆਪਣੇ ਕੋਲ ਇਹ ਅਠਾਰਾਂ ਸੌ ਤਰਾਨਵੇਂ ਜਿਹੜਾ ਹੈ ਇਹ ਵੀ ਸਾਲ ਇੰਪੋਰਟੈਂਟ ਹੈ, ਕਿਉਂਕਿ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਜਿਹੜਾ ਕੀ ਹੋਇਆ ਸੀ, ਤਾਂ ਅਠਾਨਵੇਂ ਸੌ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਜਿਹੜਾ ਸੀਗਾ ਉਹ ਸਵਾਮੀ ਵਿਵੇਕਾਨੰਦ ਜੀ ਦੁਆਰਾ ਪਹਿਲੀ ਵਾਰ ਜਿਹੜਾ ਸੀ ਭਾਸ਼ਣ ਦਿੱਤਾ ਗਿਆ ਸੀ, ਠੀਕ ਹੈ। ਪਹਿਲੀ ਵਾਰ ਜੋ ਸੀ ਭਾਸ਼ਣ ਦਿੱਤਾ ਗਿਆ ਸੀਗਾ ਸਵਾਮੀ ਵਿਵੇਕਾਨੰਦ ਜੀ ਦੁਆਰਾ। ਔਰ ਦੂਜੀ ਗੱਲ ਇਹ ਸੀਗੀ ਕਿ ਗਾਂਧੀ ਜੀ ਜਿਹੜੇ ਸੀਗੇ ਕੇਸ ਲੜਨ ਗਏ ਸੀ ਗੁਜਰਾਤ ਤੋਂ ਸਾਊਥ ਅਫਰੀਕਾ, ਠੀਕ ਹੈ। ਅਠਾਰਾਂ ਸੌ ਤਰਾਨਵੇਂ ਜਿਹੜਾ ਹੈ ਆਪਣੇ ਕੋਲ ਇਹ ਸਾਲ ਇੰਪੋਰਟੈਂਟ ਹੈ ਕਿ ਗਾਂਧੀ ਜੀ ਜਿਹੜੇ ਸੀਗੇ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਕੇਸ ਲੜਨ ਗਏ ਸੀ ਗੁਜਰਾਤ ਤੋਂ, ਕਿਉਂਕਿ ਗਾਂਧੀ ਜੀ ਕਿੱਥੋਂ ਦੇ ਸੀਗੇ? ਗੁਜਰਾਤ ਦੇ। ਤਾਂ ਉਹ ਗੁਜਰਾਤ ਤੋਂ ਕਿੱਥੇ ਗਏ ਸੀ? ਅਫਰੀਕਾ, ਸਾਊਥ ਅਫਰੀਕਾ, ਠੀਕ ਹੈ। ਤੇ ਸਾਊਥ ਅਫਰੀਕਾ ਦੇ ਵਿੱਚ ਉਹ ਪਹਿਲੀ ਵਾਰ ਉੱਥੇ ਕੇਸ ਲੜਨ ਗਏ ਸਨ ਅਠਾਰਾਂ ਸੌ ਤਰਾਨਵੇਂ ਤੇ। ਤਾਂ ਇਹਨੂੰ ਆਪਾਂ ਸਾਲ ਨੂੰ ਇਸ ਤਰੀਕੇ ਦੇ ਨਾਲ ਵੀ ਯਾਦ ਰੱਖ ਸਕਦੇ ਹਾਂ। ਤਾਂ ਅੱਜ ਦੀ ਕਲਾਸ ਦੇ ਲਈ ਬਸ ਇੰਨਾ ਹੀ। ਔਰ ਕੱਲ੍ਹ ਦੀ ਕਲਾਸ ਦੇ ਵਿੱਚ ਆਪਾਂ I N C, ਯਾਨੀ ਕਿ ਜਿਵੇਂ ਆਪਾਂ ਗੱਲ ਕੀਤੀ ਕਿ I N C ਦੀ ਸ਼ੁਰੂਆਤ ਹੋਈ ਸੀ ਅਠਾਰਾਂ ਸੌ ਪਚਾਸੀ ਦੇ ਵਿੱਚ, ਤਾਂ ਅਠਾਰਾਂ ਸੌ ਪਚਾਸੀ ਦੇ ਵਿੱਚ I N C ਦੀ ਸ਼ੁਰੂਆਤ ਹੁੰਦੀ ਹੈ। ਔਰ ਕੱਲ੍ਹ ਤੋਂ ਕੱਲ੍ਹ ਦੀ ਕਲਾਸ ਦੇ ਵਿੱਚ ਜਿਹੜਾ ਹੈ ਆਪਣਾ I N C topic ਰਹੇਗਾ, ਠੀਕ ਹੈ। ਇੰਡੀਅਨ ਨੈਸ਼ਨਲ ਕਾਂਗਰਸ ਬਾਰੇ ਆਪਾਂ ਪੂਰੀ ਕੰਪਲੀਟ ਜਾਣਕਾਰੀ ਜਿਹੜੀ ਹੈ ਉਹ ਕੱਲ੍ਹ ਦੀ ਕਲਾਸ ਦੇ ਵਿੱਚ ਕਲੈਕਟ ਕਰਾਂਗੇ। ਅੱਜ ਦੀ ਕਲਾਸ ਦੇ ਵਿੱਚ ਆਪਣੇ ਕੋਲ ਅੰਗਰੇਜ਼ਾਂ ਦੇ ਬਾਰੇ ਕਿਵੇਂ ਆਏ, ਕਿਹੜੀ ਲੜਾਈ ਦੇ ਅੰਦਰ ਉਹਨਾਂ ਨੇ ਪੂਰੀ ਤਰ੍ਹਾਂ ਬੰਗਾਲ ਤੇ ਕਬਜ਼ਾ ਕੀਤਾ, ਕਿਸ ਤਰੀਕੇ ਨਾਲ ਉਹ ਇੰਡੀਆ ਦੇ ਵਿੱਚ ਫੈਲੇ, ਕਿਸ ਤਰੀਕੇ ਨਾਲ ਉਹਨਾਂ ਦੇ ਗਵਰਨਰ ਜਨਰਲਸ ਬਣੇ, ਕਿਸ ਤਰੀਕੇ ਨਾਲ ਉਹਨਾਂ ਦੇ ਵਾਇਸਰੋਇਸ ਬਣੇ ਔਰ ਕਿਸ ਤਰੀਕੇ ਨਾਲ ਉਹਨਾਂ ਦੇ ਵਾਇਸਰੋਇਸ ਨੇ ਕੰਮ ਕੀਤਾ, ਤਾਂ ਉਹ ਆਪਾਂ ਅੱਜ ਦੀ ਕਲਾਸ ਦੇ ਵਿੱਚ ਪੂਰਾ ਹੈਗਾ ਆਪਾਂ ਕੰਪਲੀਟ ਕਰ ਚੁੱਕੇ ਹਾਂ। ਅਗਰ ਤੁਹਾਨੂੰ ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣਾ, ਠੀਕ ਹੈ, ਔਰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰ ਦੇਣਾ।
ਔਰ ਅਗਰ ਤੁਸੀਂ ਹਜੇ ਤੱਕ ਚੈਨਲ ਤੇ ਨਵੇਂ ਹੋ ਜਾਂ ਫਿਰ ਅੱਜ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਚੈਨਲ ਨੂੰ subscribe ਜ਼ਰੂਰ ਕਰ ਲੈਣਾ ਔਰ ਬੈਲ ਆਈਕਨ ਵਾਲੀ ਘੰਟੀ ਨੂੰ ਆਲ ਤੇ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਜੋ ਹੈ ਤੁਹਾਡੇ ਤੱਕ ਪਹਿਲਾਂ ਪਹੁੰਚਦੀ ਰਹੇ ਔਰ ਤੁਸੀਂ ਆਪਣੀ ਤਿਆਰੀ ਨੂੰ ਇਸੇ ਤਰੀਕੇ ਨਾਲ ਬਰਕਰਾਰ ਬਣਾਈ ਰੱਖੋ। Thank you.